ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ।
ਹੇ ਮਹਾਰਾਜ, ਸਤਿਗੁਰੂ ਨਾਨਕ ਰੂਪ ਵੀ ਆਪ हैं, ਸਤਿਗੁਰੂ ਅੰਗਦ ਦੇਵ ਵੀ ਆਪ हैं, ਸਤਿਗੁਰੂ ਅਮਰਦਾਸ ਰੂਪ ਵੀ ਆਪ हैं, ਸਤਿਗੁਰੂ ਰਾਮਦਾਸ ਗੋਬਿੰਦ ਰੂਪ ਵੀ ਆਪ ਹੀ ਹੋ ਸੱਚੇ ਪਾਤਸ਼ਾਹ। ਸਤਿ ਅਕਾਲ ਵਾਹਿ ਰੂਪ ਹੈ, ਗੋ ਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲੇ ਹੋ। ਸਤ ਜਿਨ੍ਹਾਂ ਨੂੰ ਨਿਸ਼ਚੈ ਆਇਆ ਹੈ, ਉਹਨਾਂ ਨੂੰ ਗੁਰੂ ਚੇਤਨ ਪ੍ਰਾਪਤ ਹੋਏ ਹੋ ਅਤੇ ਜਿਨ੍ਹਾਂ ਨੂੰ ਸਤਸੰਗਤ ਕੀਤੀ ਹੈ ਉਹਨਾਂ ਦੇ ਤਾਈਂ ਗੁਰ ਵੱਡਾ ਸਰੂਪ ਦਾ ਗਿਆਨ ਹੋਇਆ, ਉਹ ਗੋਬਿੰਦ ਰੂਪ ਹੋ ਗਏ ਮਹਾਰਾਜ ਜੀ।
ਬਲਹਿ ਛਲਨ
ਆ ਮਹਾਰਾਜ ਬਲ ਰਾਜੇ ਨੂੰ ਬਾਵਨ ਰੂਪ ਧਾਰ ਕੇ ਛੱਡ ਲਿਆ ਸੀ।
ਸਬਲ ਮਲਨ
ਸਹਿਤ ਬਲ ਦੇ ਜਿਹੜੇ ਹਰਨਾਕਸ਼ ਆਦਿਕ ਸੀ ਉਹਨਾਂ ਨੂੰ ਮਲ ਦਿੱਤਾ ਸੀ। ਇਸੇ ਪ੍ਰਕਾਰ ਜਿਹੜੇ ਇਸ ਮਦ ਕੀਟ ਆਦਿਕਾਂ ਨੂੰ ਮਲ ਦਿੱਤਾ ਸੀ, ਨਾਸ ਕਰਤਾ ਸੀ
ਭਗਤ ਫਲਨ
ਅਤੇ ਭਗਤਾਂ ਨੂੰ ਪ੍ਰਹਿਲਾਦਕਾਂ ਨੂੰ ਫਲੀਭੂਤ ਕੀਤਾ, ਫਲ ਦਿੱਤੇ।
ਕਾਨ ਕੁਐਰ
ਅਤੇ ਕ੍ਰਿਸ਼ਨ ਕੁਮਾਰ ਅਵਸਥਾ ਵਾਲੇ ਮਾਨ ਲਾਡਲਾ ਪਹਿਲਾ ਕਾਹਨ ਨਾਮ ਰੱਖਿਆ ਸੀ ਤੇ ਕੁੰਵਰ ਕੁਮਾਰ ਅਵਸਥਾ ਵਾਲੇ ਬਾਲਕ ਰੂਪ ਵਿੱਚ
ਨਿਹਕਲੰਕ ਬਜੀ ਡੰਕ।
ਕਲਯੁਗ ਦੇ ਅੰਤ ਵਿੱਚ, ਕਲਯੁਗ ਕੇ ਅੰਤ ਸਮੇਂ ਸਤਯੁਗ ਲਾਗਤ ਆਦ, ਦੀਨਨ ਕੇ ਰੱਛਾ ਲਈਏ ਧਰ ਹੈ ਰੂਪ ਅਨਾਦ, ਨੇ ਕਲੰਕ ਰੂਪ ਧਾਰੋਗੇ। ਸਹਿਸ 38 ਕਲੀਗਤ ਹਰ ਕਲ ਕੀ ਅਵਤਾਰ। 38,000 ਵਰਾ ਜੋ ਕਲਯੁਗ ਗੁਜ਼ਰ ਗਿਆ, ਉਦੋਂ ਕਲਕੀ ਅਵਤਾਰ ਧਾਰੋਗੇ ਆਪ। ਕਈ ਹੁਣ ਕਲਕੀ ਨੇ ਕਲੰਕ ਬਣੇ ਬੈਠੇ ਆ। ਇੱਕ ਤਾਂ ਸਾਧ ਸੰਗਤ ਜੀ ਇਸੇ ਪ੍ਰਕਾਰ ਜੇਠੂਵਾਲ ਦਾ, ਉਹ ਕਹਿੰਦਾ ਮੈਂ ਨੇ ਕਲੰਕ ਹੈ। ਇਸੇ ਪ੍ਰਕਾਰ ਇੱਕ ਦੁਆਬੇ ਦੇ ਵਿੱਚ ਜਲੰਧਰ ਵਿੱਚ ਸਾਧ ਨੇ ਕਲੰਕ ਆਪਦਾ ਨਾਮ ਰਖਾਈ ਬੈਠਾ ਸੀ। ਇਹ ਉਹਦੇ ਅੰਦਰ ਇੱਕ ਆਦਮੀ ਸ਼ਰਾਬ ਪੀ ਕੇ ਮਰਿਆ ਸੀ, ਉਹ ਪ੍ਰੇਤ ਬਣਿਆ ਸੀ, ਉਹਦੀ ਰੂਹ ਆਉਂਦੀ ਹੈ ਇਸ ਦੇ ਅੰਦਰ, ਜੇਠੂ ਵਾਲੀ ਇਹਦੇ ਨਾਮ ਕੀ ਹੈ? ਉਹ ਕਹਿੰਦਾ ਮੇਰੇ ਅੰਦਰ ਉਹ ਜੋਤ ਆਉਂਦੀ ਹੈ। ਉਹ ਜੋਤ ਆਈ ਤੋਂ ਉਸ ਵੇਲੇ ਕਵਿਤਾ ਜੀ ਬਣਾਉਂਦਾ, ਕਹਿੰਦਾ ਮੈਂ ਇਹ ਆਪਦੀ ਬਾਣੀ ਬਣਾ ਰਿਹਾ। ਇਸ ਪ੍ਰਕਾਰ ਦਾ ਉਹ ਆਦਮੀ ਹੈ ਸਾਧ ਸੰਗਤ ਜੀ।
ਨਿਹਕਲੰਕ
ਉਹ ਨੇ ਕਲੰਕ ਨਾ ਸਮਝ ਲਿਓ ਜਿਹੜੇ ਹੁਣ ਬਣ ਬੈਠੇ ਆ ਕਈ।
ਬਜੀ ਡੰਕ
ਅਤੇ ਉਹ ਨੇ ਕਲੰਕ 38,000 ਵਾਰਾ ਕਲਯੁਗ ਗੁਜਰੇ ਤੋਂ ਆਵੇਗਾ ਅਤੇ ਡੰਕਾ ਵੱਜੇਗਾ ਐਸਾ।
ਚੜੂ ਦਲ ਰਵਿੰਦ ਜੀਓ।
ਚੜੂਗਾ ਦਲ ਸਾਧ ਸੰਗਤ ਜੀ ਰਵਿੰਦ ਜੀ, ਰਵ ਸੂਰਜ ਤੇ ਇੰਦਰ ਚੰਦਰਮਾ, ਚੰਦਰਮਾ ਤੇ ਸੂਰਜ ਸੈਨਾਪਤੀ ਹੋਣਗੇ, ਉਹਦੇ ਜਰਨੈਲ ਹੋਣਗੇ। ਐਸਾ ਜੰਗ ਦਲ ਚੜੇਗਾ ਉਸ ਕਲਕੀ ਅਵਤਾਰ ਦਾ, ਨੇ ਕਲੰਕ ਦਾ। ਚੜੂ ਦਲ ਰਵਿੰਦ ਜੀ, ਰਵ ਸੂਰਜ ਚੜ੍ਹਦੇ ਤੋਂ ਲਾ ਕੇ ਇੰਦ ਛਿਪਦੇ ਸੂਰਜ ਤੱਕ। ਇਸ ਪ੍ਰਕਾਰ ਉਸ ਉਦਿਆਸਲ ਤੇ ਆਚਲ ਚੜ੍ਹਦੇ ਸੂਰਜ ਤੋਂ ਲਾ ਕੇ ਪੱਛੋਂ ਤਰਫ ਤੱਕ ਉਸ ਦਲ ਚੜ੍ਹੇਗਾ, ਐਸਾ ਹੋਵੇਗਾ। ਇਹਦੇ ਸੈਨਾਨੀ ਚੰਦ ਤੇ ਸੂਰਜ ਹੋਣਗੇ।
ਰਾਮ ਰਵਣ ਦੁਰਤ ਦਵਣ
ਸ੍ਰੀ ਰਾਮਚੰਦਰ ਜੀ ਸੁੰਦਰ ਤ੍ਰੇਤੇ ਚ ਹੋਏ, ਦੁਰਤ ਪਾਪਾਂ ਨੂੰ ਦਬਾਉਣ ਵਾਲੇ,
ਸਕਲ ਭਵਨ ਕੁਸਲ ਕਰਨ।
ਸਾਰਿਆਂ ਲੋਕਾਂ ਨੂੰ ਸੁੱਖ ਕਰਨ ਵਾਲੇ ਹੋਏ।
ਸਰਬ ਭੂਤ ਆਪ ਹੀ ਦੇਵਾਦ ਦੇਵ।
ਇਉਂ ਸਾਰਿਆਂ ਰੂਪਾਂ ਵਿੱਚ ਆਪ ਹੀ ਹੋ ਮਹਾਰਾਜ। ਦੇਵਾ ਦੇਵ ਦੇਵਤਿਆਂ ਦੇ ਅਧੋਪਤੀ ਦੇਵ ਰਾਜਾ ਰੂਪ ਹੋ ਆਪ।
ਸਹਸ ਮੁਖ ਫਨਿੰਦ ਜੀਉ।
ਇਸ ਗੁਣਾਂ ਨੂੰ ਹਜ਼ਾਰ ਮੂੰਹ ਵਾਲਾ ਸ਼ੇਸ਼ਨਾਗ ਵੀ ਆਪਦੇ ਜਸ ਨੂੰ ਉਚਾਰਦਾ ਹੈ।
ਜਰਮ ਕਰਮ ਮਛ ਕਛ ਹੋਇ ਬਰਾਹ।
ਹੇ ਮਹਾਰਾਜ, ਜਨਮ ਕਰ ਧਾਰ ਕੇ ਕਰਮ ਕੀਤੇ, ਮੱਛ ਅਵਤਾਰ ਹੋ ਕੇ ਸੰਖਾਸਰ ਮਾਰੇ ਵੇਦ ਉਧਾਰੇ। ਮੱਛ ਅਵਤਾਰ ਹੋ ਕੇ ਸੰਖਾਸਰ ਦੈਂਤ ਨੂੰ ਮਾਰ ਕੇ ਵੇਦ ਬ੍ਰਹਮੇ ਨੂੰ ਫੇਰ ਦਿੱਤੇ ਸੀ, ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ। ਇਸ ਪ੍ਰਕਾਰ ਤੇ ਕੱਛੂ ਅਵਤਾਰ ਧਾਰ ਕੇ ਇਸ ਪ੍ਰਕਾਰ ਜੋ ਸਮੁੰਦਰ ਰਿੜਕਿਆ ਸੀ, ਉਸ ਵੇਲੇ ਕਛਵਾ ਅਵਤਾਰ ਹੋ ਕੇ ਉਹ ਸਮੁੰਦਰ ਦੇ ਥੱਲੇ ਮੈਦਾਨ ਜਿਸ ਪ੍ਰਕਾਰ ਨਹੀਂ ਹੁੰਦੀ ਇਸ ਪ੍ਰਕਾਰ ਟਿਕੇ ਸੀ। ਮੰਧਿਆਚਲ ਪਰਬਤ ਥੱਲੇ ਨੂੰ ਰੁੜਦਾ ਜਾਂਦਾ ਸੀ, ਦੇਵਤੇ ਦੈਂਤ ਥੱਕ ਚੁੱਕੇ ਸੀ, ਕੱਛੂ ਬਣ ਕੇ ਪਿੱਠ ਦੇ ਹੇਠਾਂ ਉੱਤੇ ਉਸ ਪਰਬਤ ਨੂੰ ਸੰਭਿਆ ਸੀ, ਇਉਂ ਕੱਛ ਅਵਤਾਰ ਧਾਰਿਆ ਸੀ।
ਹੋਇ ਬਰਾਹ।
ਅਤੇ ਫਿਰ ਬਰਾਹ ਅਵਤਾਰ ਧਾਰਨ ਕੀਤਾ। ਜਿਸ ਵੇਲੇ ਹਰਨਾਕਸ਼ ਦਾ ਭਰਾ ਇਹ ਪ੍ਰਿਥਵੀ ਜਿਹੜੀ ਸੀ, ਇਹ ਅੰਤਰਜਾਮੀ ਬਰਾਹ ਅਵਤਾਰ ਧਾਰ ਕੇ ਕਸਬ ਨੇ ਕਿਹਾ ਜੀ ਮੈਨੂੰ ਪ੍ਰਿਥਵੀ ਦਿਓ, ਮੈਂ ਜਗਤ ਨੂੰ ਰਚਾਂ। ਕਸ਼ਮੀਰ ਦੀ ਧਰਤੀ ਨੂੰ ਬਰਾਹ ਅਵਤਾਰ ਧਾਰ ਕੇ ਹੁੱਡਾਂ ਦੇ ਉੱਤੇ ਲਈ ਆਉਂਦੇ ਸੀ। ਰਾਹ ਦੇ ਵਿੱਚ ਹਰਨਾਕਸ਼ ਮਿਲ ਗਿਆ। ਹਰਨਾਕਸ਼ ਦਾ ਭਰਾ ਕਹਿੰਦਾ ਬ੍ਰਹਮਾ ਸਾਨੂੰ ਇਹ ਪਤਾਲ ਦਾ ਰਾਜ ਤਾਂ ਤੂੰ ਕੌਣ ਹੈ, ਇੱਥੋਂ ਧਰਤੀ ਲਪੇਟੀ ਜਾਂਦਾ। ਉਸ ਵੇਲੇ ਗਦਾ ਮਾਰ ਕੇ ਧਰਤੀ ਡਗਾ ਦਿੱਤੀ ਸੀ ਬਰਾਹ ਤੋਂ। ਅਤੇ ਬਰਾਹ ਦਾ ਤੇ ਫਿਰ ਇਹਦਾ ਜੰਗ ਹੋਇਆ ਹਰਨਾਕਸ਼ ਦਾ। ਹਰਨਾਕਸ਼ ਨੂੰ ਮੁੱਕੀ ਮਾਰ ਕੇ ਮਾਰਤਾ ਸੀ ਤੇ ਧਰਤੀ ਲਿਆ ਕੇ ਕਸ਼ਮੀਰ ਦੀ ਸਥਾਪਨਾ ਕੀਤੀ ਸੀ। ਉਦੋਂ ਬਰਾਹ ਅਵਤਾਰ ਧਾਰਿਆ ਸੀ।
ਜਮਨਾ ਕੈ ਕੂਲ ਖੇਲ ਖੇਲਿਓ ਜਿਨ ਗਿੰਦ ਜੀਉ।
ਜਮਨਾ ਦੇ ਕਿਨਾਰੇ ਤੇ ਜਿਨ੍ਹਾਂ ਨੇ ਗੇਂਦ ਦੇ ਨਾਲ ਕ੍ਰਿਸ਼ਨ ਭਗਵਾਨ ਹੋ ਕੇ ਖੇਲਣਾ ਕੀਤਾ ਗਵਾਲਿਆਂ ਦੇ ਨਾਲ,
ਨਾਮ ਸਾਰ ਹੀਏ ਧਾਰ।
ਉਹ ਸਾਰ ਰੂਪ ਨਾਮ ਮਹਾਰਾਜ ਦਾ ਹਿਰਦੇ ਚ ਵਸਾਓ।
ਤਜ ਵਿਕਾਰ ਮਨ ਗੇਂਦ।
ਹੇ ਮਨ, ਗਿੰਦ ਹਾਥੀ ਦੀ ਨਹੀਂ ਆਈ, ਗਿੰਦ ਭੱਟ ਜੀ ਕਹਿੰਦੇ, ਵਕਾਰ ਛੱਡ ਦੇ।
ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਉ।
ਸਤਿਗੁਰੂ ਸਾਹਿਬ ਗੋਬਿੰਦ ਰੂਪ ਪਿੱਛੇ ਵੀ ਸੀ, ਹੁਣ ਵੀ ਗੋਬਿੰਦ ਰੂਪ ਹੈ, ਅੱਗੇ ਨੂੰ ਵੀ ਗੋਬਿੰਦ ਰੂਪ ਹੋਣਗੇ। ਇਸੇ ਪ੍ਰਕਾਰ ਫੇਰ ਪੜੋ ਬਲਾ ਛਲਨ, ਬਲ ਵਾਲੇ ਅਗਿਆਨ ਨੂੰ ਛਲ ਲੈਣ ਵਾਲੇ ਆ ਮਹਾਰਾਜ ਸਾਹਿਬ ਜੀ।
ਸਬਲ ਮਲਨ
ਸਹਿਤ ਬਲ ਦੇ ਜੋ ਹੰਕਾਰ ਨੂੰ ਮਲ ਸਿੱਟਣ ਵਾਲੇ ਹਨ, ਇਹ ਭਗਤੀ ਕਰਨ ਵਾਲਿਆਂ ਨੂੰ ਬ੍ਰਹਮ ਗਿਆਨ ਦਾ ਫਲ ਲਾਉਣ ਵਾਲੇ ਹਨ।
ਭਗਤ ਫਲਨ। ਕਾਨ ਕੁਆਰ।
ਅਤੇ ਕਾਨ ਕੁਆਰ ਕਾਇ ਨਾਮ ਹੈ ਸੁਖ ਦਾ, ਅਨ ਨਾਮ ਹੈ ਚੇਸ਼ਟਾ ਦਾ। ਸੁਖ ਰੂਪੀ ਜਿਸ ਦੀ ਚੇਸ਼ਟਾ ਹੈ, ਐਸਾ ਸਾਖੀ ਚੇਤਨ ਰੂਪ ਹਨ।
ਕੁੰਵਰ ਅਤੇ ਕੁੰਵਰ ਕੁਮਾਰ ਅਵਸਥਾ ਵਾਲੇ ਬ੍ਰਹਮ ਗਿਆਨੀ ਜਿਹੜੇ ਹੈ, ਕੁਮਾਰ ਅਵਸਥਾ ਦੀ ਆਈ ਉੱਤਮ ਅਧਿਕਾਰੀ ਜਗਿਆਸੂਆਂ ਵਾਸਤੇ ਕੈ ਸੁਖਰੂਪ ਜੀ ਦੀ ਚੇਸ਼ਟਾ ਸਾਖੀ ਰੂਪ ਹੋ ਕੇ ਸੁਖਿਆਤ ਹੁੰਦੇ ਹੈ।
ਨਿਹਕਲੰਕ ਬਜੀ ਡੰਕ।
ਅਤੇ ਨੇ ਕਲੰਕ ਕਲੰਕਾਂ ਤੋਂ ਰਹਿਤ ਕਰਨ ਵਾਲੇ ਹੈ ਅਤੇ ਜਿਨ੍ਹਾਂ ਦੀ ਜਸ ਰੂਪੀ ਡੰਕਾ ਵੱਜ ਰਿਹਾ ਹੈ ਅਤੇ ਚੜ੍ਹਦਾ ਹੈ ਜਿਨ੍ਹਾਂ ਦੇ ਅੰਦਰ ਦਲ ਸਾਧ ਸੰਗਤ ਜੀ, ਰਵ ਨਾਉ ਸੂਰਜ ਦਾ ਵਿਵੇਕ ਦਾ ਤੇ ਇੰਦ ਨਾਉ ਚੰਦਰਮਾ ਦਾ ਵਿਰਾਗ ਦਾ।
ਚੜੂ ਦਲ ਰਵਿੰਦ ਜੀਉ।
ਵਿਰਾਗ ਤੇ ਵਿਵੇਕ ਜਿਹੜੇ ਹੈ ਇਹ ਦਲ ਸਾਜ ਕੇ ਚੜ੍ਹਦੇ ਹਨ ਜਦੋਂ ਦੇਵੀ ਸੰਪਦਾ ਦੀ ਫੌਜ ਇਕੱਠੀ ਹੁੰਦੀ ਹੈ।
ਰਾਮ ਰਵਣ ਦੁਰਤ ਦਵਣ।
ਜੋ ਰਾਮ ਦੇ ਨਾਮ ਨੂੰ ਰਵਣ ਉਚਾਰਨ ਕਰਦੇ ਹੈ, ਉਹਨਾਂ ਦੇ ਪਾਪਾਂ ਨੂੰ ਮਹਾਰਾਜ ਦਬਾ ਦਿੰਦੇ, ਨਾਸ ਕਰ ਦਿੰਦੇ ਹੈ।
ਸਕਲ ਭਵਨ ਕੁਸਲ ਕਰਨ।
ਸਾਰਿਆਂ ਜਗਿਆਸੂਆਂ ਦੇ ਭਵਨ ਹਿਰਦੇ ਦੇ ਅੰਦਰ ਕੁਸਲ ਆਨੰਦ ਕਰ ਦਿੰਦੇ ਹਨ।
ਸਰਬ ਭੂਤ ਆਪ ਹੀ ਦੇਵਾਦ ਦੇਵ।
ਸਾਰਿਆਂ ਪ੍ਰਾਣੀਆਂ ਵਿੱਚ ਕੋਈ ਆਪ ਰੂਪ ਤੱਤਾਂ ਵਿੱਚ ਵੀ ਕੋਈ ਸਰੂਪ ਦਿਸਦਾ ਹੈ। ਦੇਵਤਿਆਂ ਦਾ ਉਹਦਾ ਪਤੀ ਉਹ ਬ੍ਰਹਮ ਹੈ।
ਸਹਸ ਮੁਖ ਫਨਿੰਦ ਜੀਉ।
ਸ਼ੇਸ਼ਨਾਗ ਹਜ਼ਾਰ ਮੂੰਹ ਵਾਲਾ ਮਹਾਰਾਜ ਦੇ ਜਸ ਗਾਉਂਦਾ, ਨਿਤ ਨਵੇਂ ਨਾਮ ਲੈਂਦਾ ਹੈ।
ਜਰਮ ਕਰਮ ਮਛ ਕਛ ਹੋਇ ਬਰਾਹ।
ਅਤੇ ਜਨਮ ਕਰਮ, ਜਿਹੜੇ ਜੀਵ ਜਨਮਾਂ ਜਨਮਾਂ ਵਿੱਚ ਕਰਮਾਂ ਦੇ ਬੱਧੇ ਹੋਏ ਕਦੇ ਮੱਛ ਦੀ ਜੂਨ 'ਚ ਪੈ ਜਾਂਦੇ ਹੈ, ਕਦੇ ਕੱਛੂ ਦੀ ਜੂਨ 'ਚ ਪੈ ਜਾਂਦੇ ਹੈ, ਕਦੇ ਸੂਰ ਦੀ ਜੂਨ 'ਚ ਪੈ ਜਾਂਦੇ ਹੈ।
ਜਮਨਾ ਕੈ ਕੂਲ ਖੇਲ ਖੇਲਿਓ ਜਿਨ ਗਿੰਦ ਜੀਉ।
ਜਮਨਾ ਸਾਧ ਸੰਗਤ ਜੀ ਕਰਮ ਕਾਂਡ ਦਾ ਨਾਮ ਹੈ। ਜਮਨਾ ਜਿਹੜੀ ਹੈ ਕਰਮ ਕਰਕੇ ਜੀਵ ਕਰਮਾਂ 'ਚ ਫਸੇ ਰਹਿੰਦੇ ਜੂਨਾਂ ਵਿੱਚ। ਇਹ ਜਮਨਾ ਕੇ ਕੂਲ ਉਹਨਾਂ ਨੂੰ ਕਰਮ ਕਾਂਡ ਰੂਪੀ ਕਿਨਾਰੇ ਤੋਂ ਦੇਹ ਤੋਂ ਪਾਸੇ ਕਰ ਦਿੱਤਾ ਹੈ।
ਖੇਲ ਖੇਲਿਓ ਜਿਨ ਗਿੰਦ ਜੀਉ।
ਜਿਨ੍ਹਾਂ ਨੇ ਗੇਂਦ ਦੀ ਨਿਆਈ ਇਹ ਸਾਰੇ ਜਗਤ ਨੂੰ ਮਿੱਥਿਆ ਨਿਸ਼ਚੈ ਕਰਾਉਣ ਰੂਪ ਐਸੀ ਗੇਂਦ ਦੀ ਖੇਲ 'ਚ ਖੇਲਦੇ ਹਨ ਸਤਿਗੁਰੂ ਸੱਚੇ ਪਾਤਸ਼ਾਹ। ਇਸੇ ਪ੍ਰਕਾਰ ਜਨਮ ਕਰਮ
ਜਰਮ ਕਰਮ ਮਛ ਕਛ ਹੋਇ ਬਰਾਹ।
ਅਤੇ ਜਿਹੜੇ ਕਰਮਾਂ ਦੇ ਵਸ ਕਰਕੇ ਜਨਮ ਧਾਰਦੇ ਰਹਿੰਦੇ ਹੈ, ਉਹ ਮੱਛ ਮਾਤ ਲੋਕ ਦੇ ਜੀਵ, ਕੱਛ ਪਤਾਲ ਦੇ ਜੀਵ ਅਤੇ ਬਰਾਹ, ਉਹਨਾਂ ਨੂੰ ਸੱਚੇ ਪਾਤਸ਼ਾਹ ਵਰਨ ਵਾਲੇ ਬੱਦਲ ਦੀ ਨਿਆਈ ਹੋ ਕੇ ਉਹਨਾਂ ਦੇ ਜਨਮਾਂ ਕਰਮਾਂ ਨੂੰ ਮੇਟ ਦਿੰਦੇ ਆ। ਮਾਤ ਲੋਕ ਦਿਆਂ ਨੂੰ ਵੀ, ਪਤਾਲ ਦਿਆਂ ਦੇ ਵੀ, ਸਵਰਗ ਆਦਿਕਾਂ ਦੇ ਵੀ, ਸਾਰਿਆਂ ਦੇ ਜਨਮ ਮਰਨ ਮੇਟ ਦਿੰਦੇ ਹਨ। ਐਸੇ ਵਰਨ ਵਾਲੇ ਗੁਰੂ ਸਾਹਿਬ ਗਰੀਬ ਨਵਾਜ਼ ਸੱਚੇ ਪਾਤਸ਼ਾਹ ਬੱਦਲ ਦੀ ਨਿਆਈ ਹੁੰਦੇ ਹਨ।
ਜਮਨਾ ਕੈ ਕੂਲ ਖੇਲ ਖੇਲਿਓ ਜਿਨ ਗਿੰਦ ਜੀਉ।
ਜਮਨਾ ਜਿਹੜੀ ਕਰਮ ਕਾਂਡ ਹੈ, ਇਹ ਤੋਂ ਕੂਲ ਕਿਨਾਰੇ ਹੋ ਕੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੂੰ ਆਪਣਾ ਸਿਰ ਭੇਟਾ ਕਰਨ ਰੂਪ ਗੇਂਦ ਦੀ ਨਿਆਈ ਖੇਲ ਖੇਲੀ ਹੈ। ਜੋ ਤੋ ਸਾਧ ਬ੍ਰਹਮ ਕੀ ਪਾਕੇ ਸੇਤੀ ਖੇਲ, ਜੋ ਤੋ ਸਾਧ ਬ੍ਰਹਮ ਕੀ ਸੀਸ ਕਾਟ ਕਰ ਗੋਏ, ਖੇਲਤ ਖੇਲਤ ਹਾਲ ਕਰ ਜੋ ਕੁਛ ਹੋਏ ਤਾਂ ਹੋਏ।
ਨਾਮ ਸਾਰ ਹੀਏ ਧਾਰ,
ਇਉਂ ਨਾਮ ਸ੍ਰੇਸ਼ਟ ਗੁਰੂ ਸਾਹਿਬ ਦਾ ਹਿਰਦੇ 'ਚ ਵਸਾਓ।
ਤਜ ਵਿਕਾਰ ਮਨ ਗਇੰਦ।
ਹੇ ਮਨ ਰੂਪੀ ਹਾਥੀਆ, ਵਿਕਾਰਾਂ ਨੂੰ ਛੱਡ ਦੇ, ਗਿਆਨ ਭੱਟ ਜੀ ਕਹਿੰਦੇ ਹਨ।
ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ।
ਸਤਿਗੁਰੂ ਸਾਹਿਬ ਪਿੱਛੇ ਵੀ ਗੋਬਿੰਦ ਰੂਪ ਸੀ, ਹੁਣ ਵੀ ਸਤਿਗੁਰੂ ਗੋਬਿੰਦ ਰੂਪ ਹੈ, ਅੱਗੇ ਨੂੰ ਵੀ ਸਤਿਗੁਰੂ ਪਰਮੇਸ਼ਰ ਰੂਪ ਹੋਣਗੇ।
ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਓ।
ਸ੍ਰੀ ਗੁਰੂ ਸਾਹਿਬ ਜੀ ਮਹਾਰਾਜ ਸਾਹਿਬ ਜੀ ਸਤ ਸਰੂਪ ਮਨ ਕਰਕੇ ਜਾਣ, ਸਤਿਗੁਰੂ ਸਾਹਿਬ ਜੀ ਨੂੰ ਸਤ ਕਰਕੇ ਬਾਣੀ ਕਰਕੇ ਜਾਣ, ਸਤ ਸਰੂਪ ਸਰੀਰ ਕਰਕੇ ਜਾਣਨਾ ਕਰ, ਤਿੰਨਾਂ ਕਾਲਾਂ 'ਚ ਸਤ ਸਰੂਪ ਹਨ।
ਗੁਰ ਕਹਿਆ ਮਾਨ,
ਹੇ ਭਾਈ, ਸਤਿਗੁਰਾਂ ਦਾ ਕਿਹਾ ਹੋਇਆ ਬਚਨ ਮੰਨ ਲੈ, ਇਹ ਆਪਣੇ ਸਰੂਪ ਦੀ ਪ੍ਰਾਪਤੀ ਦਾ ਖਜ਼ਾਨਾ,
ਨਿਜ ਨਿਧਾਨ। ਸੱਚ ਜਾਨ ਮੰਤਰ ਇਹ ਹੈ,
ਇਹ ਸੱਚਾ ਨਾਮ ਮੰਤਰ ਹੈ, ਇਸ ਨੂੰ ਜਾਣ ਲੈ।
ਨਿਸਬਾਸਰ ਹੋਏ ਕਲਿਆਣ।
ਰਾਤ ਦਿਨੇ ਜਪੇਂਗਾ ਤੇਰੀ ਮੁਕਤ ਹੋ ਜਾਏਗੀ।
ਲਹਿ ਪਰਮਗਤ ਜੀਉ।
ਤੂੰ ਕੈਵਲ ਮੋਖ ਨੂੰ ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ, ਉਸ ਪਦਵੀ ਨੂੰ ਪ੍ਰਾਪਤ ਕਰ ਲਏਗਾ ਜੀ।
ਕਾਮ ਕ੍ਰੋਧ ਲੋਭ ਮੋਹ,
ਜਿਹੜੇ ਕਾਮ ਦੇ ਫੁਰਨੇ ਇਹਨੂੰ ਛੱਡ ਦੇ, ਕ੍ਰੋਧ ਨੂੰ ਛੱਡ ਦੇ, ਲੋਭ ਤੇ ਮੋਹ ਦਾ ਵੀ ਤਿਆਗ ਕਰ ਦੇ।
ਜਨ ਜਨ ਸਿਉ ਛਾੜ ਧੋ।
ਜਿਹੜਾ ਜਣੇ ਜਣੇ ਨਾਲ ਧੋਖਾ ਕਰਦੇ ਨੇ ਹਰ ਇੱਕ ਆਦਮੀ ਨਾਲ, ਇਹ ਵੀ ਕਰਨਾ ਛੱਡ ਦੇ।
ਹਉ ਮੈਂ ਕਾ ਫੰਦ ਕਾਟ,
ਜਿਹੜਾ ਹਉਮੈ ਦਾ ਫਾਹਾ ਪਿਆ ਇਹਨੂੰ ਵੀ ਕੱਟ ਲੈ।
ਸਾਧ ਸੰਗ ਰਤ ਜੀਉ।
ਸਾਧ ਸੰਗਤ 'ਚ ਪ੍ਰੇਮ ਕਰ ਹੇ ਪਿਆਰੇ ਜੀ।
ਦੇਹ ਗੇਹੋ ਤ੍ਰਿ ਸਨੇਹੋ,
ਜਿਹੜਾ ਘਰ ਦੇ ਵਿੱਚ ਪ੍ਰੇਮ ਕਰਨਾ ਹੈ, ਦੇਹ ਵਿੱਚ ਪ੍ਰੇਮ ਕਰਨਾ ਹੈ, ਆਪਣੇ ਤ੍ਰਿਆਦਿਕਾਂ 'ਚ ਪ੍ਰੇਮ ਕਰਨਾ ਹੈ।
ਚਿਤ ਵਿਲਾਸ ਜਗਤ ਇਹੋ।
ਇਹ ਚਿੱਤ ਦਾ ਹੀ ਇੱਕ ਕੌਤਕ ਹੈ, ਇਹ ਬਲਾਸ ਨਾਸਵੰਤ ਕੌਤਕ ਕਹਿਣਗੇ ਇਹਨੂੰ। ਬਲਾਸ ਜਿਹੜੇ ਚਿੱਤ ਦੇ ਬਚਨ ਹੈ, ਤੇਰੇ ਗੱਲਾਂ ਕਰਦਾ ਰਹਿੰਦਾ, ਸੰਕਲਪ ਦਾ ਹੀ ਸਭ ਕੁਝ ਬਣਾ ਬਣਾ ਕੇ, ਇਹ ਚਿੱਤ 'ਚ ਬਲਾਸ ਆਨੰਦ ਤਾਂ ਸਮਝਿਆ ਹੋਇਆ।
ਚਿਤ ਵਿਲਾਸ ਜਗਤ ਇਹੋ,
ਇਹ ਜਗਤ ਚਿੱਤ ਦਾ ਹੀ ਬਲਾਸ ਕੌਤਕ ਹੈ, ਚਿੱਤ ਦਾ ਹੀ ਬਣਾਇਆ ਹੋਇਆ ਰਚਿਆ ਹੋਇਆ ਤਮਾਸ਼ਾ ਹੈ।
ਚਰਨ ਕਮਲ ਸਦਾ ਸੇਵ।
ਇਹ ਮਹਾਰਾਜ ਚੇਤਨ ਸਰੂਪ ਦਾ ਬਲਾਸ ਕੌਤਕ ਸਮਝ ਲੈ, ਚਰਨਾਂ ਕਮਲਾਂ ਨੂੰ ਮਹਾਰਾਜ ਨੂੰ ਸਦਾ ਸੇਵਿਆ ਕਰ।
ਦ੍ਰਿੜਤਾ ਕਰ ਮਤ ਜੀਉ।
ਆਪਦੀ ਬੁੱਧੀ ਨੂੰ ਦ੍ਰਿੜ ਪੱਕੀ ਤਰ੍ਹਾਂ ਕਰਕੇ ਵਸਾ ਕਰਕੇ ਹੇ ਪਿਆਰੇ ਜੀ।
ਨਾਮ ਸਾਰ ਹੀਏ ਧਾਰ,
ਮਨ ਜੋ ਸਾਰ ਰੂਪ ਪਰਮੇਸ਼ਰ ਦਾ ਨਾਮ ਹੈ, ਉਹ ਹਿਰਦੇ 'ਚ ਧਾਰ ਲੈ, ਵਸਾ ਲੈ।
ਤਜ ਵਿਕਾਰ ਮਨ ਗਇੰਦ।
ਹੇ ਮਨ ਰੂਪੀ ਹਾਥੀਆ, ਵਿਕਾਰ ਸਾਰੇ ਛੱਡ ਦੇ।
ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਉ।
ਸਤਿਗੁਰੂ ਸਾਹਿਬ ਸਤਯੁਗ 'ਚ ਵੀ ਸਤ ਸਰੂਪ ਸੀ, ਤ੍ਰੇਤੇ 'ਚ ਵੀ ਸਤ ਸਰੂਪ ਸੀ, ਦੁਆਪਰ 'ਚ ਵੀ ਸਤ ਸਰੂਪ ਹੈ, ਹੁਣ ਕਲਯੁਗ 'ਚ ਵੀ ਉਹ ਸਤ ਸਰੂਪ ਹਨ ਹੇ ਪਿਆਰੇ ਜੀ।
ਨਾਮ ਸਾਰ ਹੀਏ ਧਾਰ, ਤਜ ਵਿਕਾਰ ਮਨ ਗਇੰਦ। ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਸਾਹਿਬ ਜੀਓ।
ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋ ਤੂੰ ਕਦ ਕਾ। ਬ੍ਰਹਮਾ ਵਿਸ਼ਨ ਸਿਰੇ ਤੈ ਅਗਨਤ, ਤਿਨ ਕੋ ਮੋਹ ਭਇਆ ਮਨ ਮਦ ਕਾ। 84 ਲੱਖ ਜੋਨ ਉਪਾਈ, ਰਿਜਕ ਦੀਆ ਸਭ ਹੂੰ ਕੋ ਤਦ ਕਾ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਗੁਰਮੰਤਰ ਦੇ ਕੱਲ੍ਹ ਅਰਥ ਸੁਣ ਚੁੱਕੇ ਹੋ। ਵਾਹਿਗੁਰੂ ਮੰਤਰ ਮਹਾਰਾਜ ਸਾਹਿਬ ਜੀ ਨੇ ਸਵਈਆਂ 'ਚ 13 ਵਾਰੀ ਉਚਾਰਨ ਕੀਤਾ, ਹਾਹੇ ਨੂੰ ਸਿਹਾਰੀ ਦੇ ਨਾਲ ਵਾਹਿਗੁਰੂ। ਇਹ 12 ਵਾਰੀ ਤਾਂ ਪਿੱਛੇ ਆ ਚੁੱਕਾ ਹੈ ਕੱਲ੍ਹ, ਤੇ 13ਵੀਂ ਵਾਰ ਆਵੇਗਾ। ਕੀਆ ਖੇਲ ਵਡ ਮੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ। ਅਤੇ ਵਾਹਿਗੁਰੂ ਮਹਾਰਾਜ ਸਾਹਿਬ ਜੀ ਨੇ ਇਹ ਮੁਕਤੇ ਦੇ ਨਾਲ 3 ਵਾਰੀ ਕਿਹਾ। ਇੱਕ ਤਾਂ ਵਾਹਿਗੁਰੂ ਤੇਰਾ ਸਭ ਸਦਕਾ, ਦੂਸਰਾ ਮਗਲੀ ਤੋਂ ਕੁਝ ਵਾਹਿਗੁਰੂ ਤੇ ਕੀਆ ਖੇਲ ਵਡ ਮੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ। ਇਹ 3 ਵਾਰੀ ਮਹਾਰਾਜ ਨੇ ਹਾਹੇ ਮੁਕਤੇ ਨਾਲ ਕਿਹਾ ਹੈ। ਤੇ ਵਾਹ ਵਾਹ ਕਾ ਬੜਾ ਤਮਾਸ਼ਾ, ਇਹ ਮਹਾਰਾਜ ਸਾਹਿਬ ਜੀ ਨੇ ਗੂਜਰੀ ਦੀ ਵਾਰ ਵਿੱਚ ਵੀ ਤੇ ਹੋਰਨਾਂ ਅਨੇਕ ਥਾਵਾਂ ਵਿੱਚ ਵੀ ਵਾਹ ਵਾਹ ਸ਼ਬਦ ਉਚਾਰਿਆ ਹੈ। ਇਹ ਸਾਰੇ ਪ੍ਰੇਮਵਾਚਕ ਸ਼ਬਦ ਹਨਗੇ, ਵਾਹਿਗੁਰੂ ਦੇ ਵਾਚਕ ਹੈ। ਗੁਰਮੰਤਰ ਜਿਹੜਾ ਦਿੱਤਾ ਸਿਹਾਰੀ ਨਾਲ ਵਾਹਿਗੁਰੂ ਹੈ ਜਿਹੜਾ, ਇਸੇ ਨਾਲ ਹੀ ਫਤਿਹ ਮਹਾਰਾਜ ਜੀ ਨੂੰ ਉਚਾਰਨ ਕੀਤੀ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਗੁਰਮੰਤਰ ਵੀ ਇਹੋ ਵਾਹਿਗੁਰੂ ਦਿੱਤਾ ਹੈ। ਭਾਈ ਗੁਰਦਾਸ ਸਾਹਿਬ ਜੀ ਵੀ ਇਸੇ ਗੱਲ ਨੂੰ ਕਹਿੰਦੇ ਹੈ ਕਿ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਸ ਪ੍ਰਕਾਰ ਵਾਕ ਕਹੇ ਹਨ। ਤੇ Gurbani ਦੇ ਅੰਦਰ ਵੀ ਇਹ 13 ਵਾਰੀ ਮੰਤਰ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ ਹੈ ਸਾਰਾ। ਬਾਕੀ ਅਚਰਜ ਨਾਮ ਸੁਣੇ ਦੀ ਧੁਨੀ ਦਾ ਗੁਪਤ ਨਾਮ ਬੇਅੰਤ ਵਾਰੀ ਕਿਹਾ ਸੱਚੇ ਪਾਤਸ਼ਾਹ ਜੀ ਨੇ। ਹੁਣ ਉਚਾਰਨ ਕਰਦੇ ਹਨ ਮੁਕਤੇ ਦੇ ਨਾਲ ਪਹਿਲਾਂ।
ਸੇਵਕ ਕੈ ਭਰਪੂਰ ਜੁਗ ਜੁਗ,
ਸੇਵਕਾਂ ਦੇ ਅੰਦਰ ਮਹਾਰਾਜ ਸਾਹਿਬ ਉਹਨਾਂ ਦੀਆਂ ਭਾਵਨਾ ਭਰਪੂਰ ਕਰਨ ਵਾਲਿਓ ਯੁੱਗਾਂ ਯੁੱਗਾਂ 'ਚ। ਸਤਯੁਗ ਵਿੱਚ ਸੱਚੇ ਪਾਤਸ਼ਾਹ ਧਰੂੰ ਪ੍ਰਹਿਲਾਦ ਆਦਿਕਾਂ ਨੂੰ ਭਰਪੂਰ ਗੁਣਾ ਕਰਕੇ ਕੀਤਾ, ਰਾਜ ਦਿੱਤਾ 36,000 ਵਰਾ ਤੇ ਅਚਲ ਪਦਵੀ ਦਿੱਤੀ, ਅਤੇ ਪ੍ਰਹਿਲਾਦ ਭਗਤ ਨੂੰ ਰਾਜ ਦਿੱਤਾ ਤੇ ਉਹ ਇਹਦੇ ਪਿਤਾ ਦਾ ਜੋ ਵਿਰੋਧੀ ਸੀ ਉਹਦਾ ਨਾਸ ਕੀਤਾ। ਇਉਂ ਸੇਵਕਾਂ ਦੇ ਕਾਰਜ ਮਹਾਰਾਜ ਜੁਗਾਂ ਜੁਗਾਂ 'ਚ ਭਰਪੂਰ ਕਰਦੇ ਹੋ। ਸੇਵਕਾਂ ਦੇ ਇਸੇ ਪ੍ਰਕਾਰ ਮਹਾਰਾਜ ਤ੍ਰੇਤਾ ਦੇ ਵਿੱਚ ਭਵੀਸ਼ਣ ਨੂੰ ਰਾਜ ਦਿੱਤਾ ਅਤੇ ਰਾਵਣ ਨੂੰ ਮਾਰਿਆ। ਦੁਆਪਰ ਵਿੱਚ ਕੰਸ ਨੂੰ ਮਾਰ ਕਰਕੇ ਉਗਰਸੈਨ ਨੂੰ ਰਾਜ ਦਿੱਤਾ। ਇਉਂ ਸੇਵਕਾਂ ਦੇ ਭਰਪੂਰ ਕੰਮ ਕਰਦੇ ਹੋ। ਕਲਯੁਗ ਦੇ ਵਿੱਚ ਸੱਚੇ ਪਾਤਸ਼ਾਹ ਗਰੀਬ ਨਵਾਜ਼ ਸੱਚੇ ਪਾਤਸ਼ਾਹ ਅੰਤਰਯਾਮੀ ਇਸੇ ਪ੍ਰਕਾਰ ਕਬੀਰ ਸਾਹਿਬ ਜੀ ਨੂੰ ਬਖਸ਼ਿਸ਼ਾਂ ਕੀਤੀਆਂ, ਨਾਮਦੇਵ ਦੀ ਛਪਰੀ ਬੰਨੀ। ਇਸ ਪ੍ਰਕਾਰ ਸੱਚੇ ਪਾਤਸ਼ਾਹ ਸੇਵਕਾਂ ਦੇ ਕਾਰਜ ਆਪ ਭਰਪੂਰ ਕਰਦੇ ਹੋ, ਲਵਾ ਲਵ ਭਰਪੂਰ ਹੋ। ਸੇਵਕਾਂ ਦੇ ਅੰਦਰ ਇਹ ਨਿਸ਼ਚੈ ਕਿ ਆਪ ਲਵਾ ਲਵ ਭਰੇ ਹੋਏ ਹੋ ਤੇ ਸਾਰਿਆਂ ਦੇ ਅੰਦਰ ਪੂਰਨ ਰੂਪ ਹੋ, ਵਿਆਪਕ ਰੂਪ ਹੋ। ਜੁਗਾਂ ਜੁਗਾਂ 'ਚ ਜੁਗ ਜਿਹੜੇ ਚੌਂ ਸਾਧਨਾਂ ਦੇ ਜੁਗ ਸੰਯੁਕਤ ਸੇਵਕ ਹਨ, ਵਿਰਾਗ ਵੇਖ ਖੜ ਸੰਮਤੀ ਮੋਖ ਇੱਛਾ, ਤੇ ਜੁਗ ਜੋ ਹਨ ਵਿਰਾਗ ਸਰਵਣ ਮੰਨਣ ਧਿਆਸਨ ਤਤ ਦਾ ਸੋਧਨ, ਇਹ ਜਿਹੜੇ ਜੁੜੇ ਹੋਏ ਅੱਠਾਂ ਸਾਧਨਾਂ ਵਿੱਚ ਉਹਨਾਂ ਨੂੰ ਜੁਗਾਂ ਜੁਗਾਂ ਵਿੱਚ ਮਹਾਰਾਜ ਆਪ ਭਰਪੂਰ ਦਿਸਦੇ ਹੋ। ਜੁਗ ਜੀਵ ਤੇ ਈਸ਼ਰ ਰੂਪ ਇੱਕੋ ਹੀ ਹੋ ਅਤੇ ਜੁਗ ਪੁਰਖ ਪ੍ਰਕਿਰਤੀ ਦੇ ਅੰਦਰ ਵੀ ਆਪ ਇੱਕੋ ਹੀ ਵਿਆਪਕ ਜੁੜੇ ਹੋਏ ਹੋ। ਇਉਂ ਸਤਯੁਗ ਦੇ ਅੰਦਰ ਜਦੋਂ ਸੱਤ ਵਿੱਚ ਬਿਰਤੀ ਜੁੜੀ ਹੁੰਦੀ ਹੈ ਉਦੋਂ ਸਤਯੁਗ ਹੁੰਦਾ ਹੈ, ਜਦੋਂ ਤਿੰਨਾਂ ਗੁਣਾਂ ਜੁੜੀ ਹੁੰਦੀ ਉਦੋਂ ਤ੍ਰੇਤਾ ਹੁੰਦਾ ਹੈ, ਜਦੋਂ ਦ્વੈਤ ਕਰਕੇ ਪੂਰਨ ਦੀ ਦੁਆਪਰ ਹੁੰਦਾ ਹੈ, ਜਦੋਂ ਕਲਪਨਾ ਸਹਿਤ ਹੁੰਦਾ ਉਦੋਂ ਕਲਯੁਗ ਹੁੰਦਾ ਹੈ। ਪਰ ਧੰਨ ਧੰਨ ਕਲਯੁਗ ਨਾਨਕਾ ਜੇ ਚੱਲੇ ਸਤਿਗੁਰ ਪਾਏ। ਜੇ ਗੁਰੂ ਸਾਹਿਬ ਦੇ ਅਨੁਸਾਰ ਹੋ ਕੇ ਚੱਲਦਾ ਕਲਯੁਗ ਦਾ ਜ਼ਮਾਨਾ ਵੀ ਧੰਨ ਹੈ। ਚੌਂ ਯੁੱਗਾਂ ਕਾ ਹੁਣ ਨਵੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਇਉਂ ਸੇਵਕਾਂ ਦੇ ਕਾਰਜਾਂ ਨੂੰ ਭਰਪੂਰ ਲਵਾ ਲਵਾ ਪੂਰਨ ਕਰਨ ਵਾਲੇ ਹੋ ਜੁਗਾਂ ਜੁਗਾਂ 'ਚ।
ਵਾਹਿਗੁਰੂ ਤੇਰਾ ਸਭ ਸਦਕਾ।
ਹੇ ਵਾਹ ਨਾ ਅਚਰਜ ਰੂਪ, ਹੇ ਗੁਰੂ ਚੇਤਨ ਬ੍ਰਹਮ, ਤੇਰਾ ਹੀ ਸਾਰਾ ਸਦਕਾ ਆਸਰਾ ਹੈ, ਤੇਰਾ ਹੀ ਭਰੋਸਾ ਹੈ, ਤੇਰੇ ਸਦਕਾ ਵਾਰਨੇ ਜਾਂਦੇ ਹਾਂ ਸੱਚੇ ਪਾਤਸ਼ਾਹ। ਸੈਂਕੜੇ ਵਾਰੀ ਆਪ ਤੋਂ ਕੁਰਬਾਨ ਹੁੰਨੇ ਹਾਂ। ਵਾਹ ਨਾਮ ਸਾਧ ਸੰਗਤ ਜੀ, ਵਾਹ ਜਯੰਤੀ ਕਾਰਜ ਅੰਤੀ ਜਗਤ ਉਤਪਤੀ ਕਾਰਜਾ, ਜੋ ਜਗਤ ਦੀ ਉਤਪਤੀ ਦੇ ਕਾਰਜ ਨੂੰ ਕਰਨ ਵਾਲਾ ਹੈ, ਬ੍ਰਹਮਾ ਆਦਿਕਾਂ ਨੂੰ ਸਾਰਿਆਂ ਨੂੰ ਆਪਦੀ ਆਗਿਆ ਨਾਲ ਵਾਹੁਣ ਵਾਲਾ, ਚਲਾਉਣ ਵਾਲਾ ਜੋ ਪਰਮੇਸ਼ਰ ਹੈ, ਜੋ ਪ੍ਰੇਰਕ ਹੈ ਸਾਰਿਆਂ ਦੇ ਅੰਦਰ, ਤੇ ਗੁਰੂ ਹੋ ਕੇ ਗੁਰੂ ਈਸ਼ਰ ਗੁਰੂ ਗੋਰਖ ਬਰਮਾ ਗੁਰ ਸਾਰਿਆਂ ਨੂੰ ਉਪਦੇਸ਼ ਦਿੰਦਾ ਹੈ, ਉਹ ਵਾਹਿਗੁਰੂ ਹੈ। ਹੇ ਮਹਾਰਾਜ, ਤੇਰਾ ਹੀ ਸਾਰਿਆਂ 'ਚ ਸਦਕਾ ਭਰੋਸਾ ਹੈ, ਸਦਕਾ ਸੱਚੇ ਪਾਤਸ਼ਾਹ ਤੇਥੋਂ ਵਾਰਨੇ ਜਾਂਦੇ ਹਾਂ, ਤੇਰਾ ਹੀ ਸੱਚੇ ਪਾਤਸ਼ਾਹ ਆਸਰਾ ਹੈ।
ਨਿਰੰਕਾਰ ਪ੍ਰਭ ਸਦਾ ਸਲਾਮਤ।
ਹੇ ਮਹਾਰਾਜ, ਆਪ ਮੈਕੀ ਆਕਾਰਾਂ ਤੋਂ ਰਹਿਤ ਹੋ, ਸਦਾ ਸਦਾ ਸਲਾਮਤ ਸਥਿਤ ਰਹਿਣ ਵਾਲੇ ਹੋ, ਕਾਇਮ ਰਹਿਣ ਵਾਲੇ ਹੋ, ਪ੍ਰਭੂ ਸਮਰੱਥ ਹੋ ਆਪ।
ਕਹਿ ਨਾ ਸਕੈ ਕੋ ਤੂੰ ਕਦ ਕਾ।
ਹੇ ਪਾਰ ਬ੍ਰਹਮ ਪਰਮੇਸ਼ਰ, ਕੋਈ ਇਉਂ ਨਹੀਂ ਕਹਿ ਸਕਦਾ ਕਦੋਂ ਕਦਾ ਹੈ। ਜਿਸ ਪ੍ਰਕਾਰ ਬ੍ਰਹਮਾ ਜੀ ਆਪਣੀ ਉਮਰ 100 ਸਾਲ ਭੋਗ ਕਰਕੇ ਸਮਾਪਤ ਹੋ ਜਾਂਦੇ ਹੈ, ਵਿਸ਼ਨੂੰ ਜੀ ਆਪਦਾ 100 ਸਾਲ ਪੂਰਾ ਕਰਕੇ, ਸ਼ਿਵ ਜੀ ਆਪਣਾ 100 ਸਾਲ ਪੂਰਾ ਕਰਕੇ, ਫਿਰ ਇਹਨਾਂ ਦੀਆਂ ਦੇਹਾਂ ਅਲੋਪ ਹੋ ਜਾਂਦੀਆਂ ਹਨ। ਇਉਂ ਨਹੀਂ ਮਹਾਰਾਜ, ਤੁਸੀਂ ਕੋਈ ਕਹਿ ਨਹੀਂ ਸਕਦਾ ਕਿ ਆਪ ਕਦੋਂ ਕਦੇ ਹੋ, ਸਦਾ ਰਹਿਣ ਵਾਲੇ ਸਦਾ ਸਲਾਮਤ ਰੂਪ ਹੋ।
ਬ੍ਰਹਮਾ ਵਿਸ਼ਨ ਸਿਰੇ ਤੈ ਅਗਨਤ।
ਜੋ ਬ੍ਰਹਮਾ ਜੀ ਹਨ ਤੇ ਵਿਸ਼ਨੂੰ ਜੀ ਹਨ ਤੇ ਸ਼ਿਵ ਜੀ ਆਦਿਕ ਹਨ, ਇਹ ਤਾਂ ਮਹਾਰਾਜ ਗਿਣਤੀ ਤੋਂ ਰਹਿਤ ਰੋਮ ਰੋਮ 'ਚ ਕਰੋੜਾਂ ਬ੍ਰਹਮਾ ਵਿਸ਼ਨੂੰ ਰਚਨਾ ਕੀਤੇ ਹੈ।
ਤਿਨ ਕੋ ਮੋਹ ਭਇਆ ਮਨ ਮਦ ਕਾ।
ਇਹਨਾਂ ਦੇ ਅੰਦਰ ਸੱਚੇ ਪਾਤਸ਼ਾਹ ਮਨ ਦੇ ਹੰਕਾਰ ਕਰਕੇ ਮੋਹ ਪੈਦਾ ਹੋ ਗਿਆ। ਇਹ ਤਿੰਨਾਂ ਗੁਣਾਂ ਕੇ ਰਾਜਸੀ ਪੁਣੇ ਦਾ ਮੋਹ ਹੋ ਗਿਆ ਬ੍ਰਹਮਾ ਨੂੰ, ਅਤੇ ਸ਼ਿਵ ਜੀ ਨੂੰ ਤਾਮਸੀ ਪੁਣੇ ਦਾ, ਅਤੇ ਵਿਸ਼ਨੂੰ ਨੂੰ ਸਤੋ ਗੁਣ ਪੁਣੇ ਦਾ। ਇਹ ਮਹਾਰਾਜ ਤਿੰਨਾਂ ਗੁਣਾਂ ਦੇ ਵਿੱਚ ਹਨ। ਇਹਨਾਂ ਨੂੰ ਮਨ ਦਾ ਹੰਕਾਰ ਹੋਣੇ ਕਰਕੇ ਵੀ ਅਸੀਂ ਵੀ ਹਾਂ ਕੁਝ, ਇਉਂ ਮੋਹ ਪੈਦਾ ਹੋ ਗਿਆ ਸੰਸਾਰ ਦਾ, ਅਗਿਆਨ ਕਰਕੇ ਮਦ ਫੁਰਿਆ ਹੈ। ਅੰਤਰ ਅਹੰਕਾਰ, ਅੰਤਰ ਅਗਿਆਨ ਹਉ ਬੁੱਧ ਹੈ। ਜਦੋਂ ਸਰੂਪ ਦਾ ਅਗਿਆਨ ਹੁੰਦਾ ਉਦੋਂ ਹਉਮੈ ਦੀ ਬੁੱਧ ਫੁਰਦੀ ਹੈ।
84 ਲੱਖ ਜੋਨ ਉਪਾਈ।
ਇਹਨਾਂ ਨੂੰ ਕੀ ਫੁਰਨਾ ਫੁਰ ਗਿਆ? ਬ੍ਰਹਮਾ ਨੂੰ ਫੁਰਨਾ ਫੁਰ ਗਿਆ ਕਿ ਮੈਂ ਸ੍ਰਿਸ਼ਟੀ ਰਚਨਾ ਹੈ। ਵਿਸ਼ਨੂੰ ਦੇ ਅੰਦਰ ਇਹ ਮੋਹ ਹੋ ਗਿਆ ਕਿ ਮੈਂ ਪਾਲਣਾ ਕਰਦਾ ਹਾਂ। ਸ਼ਿਵ ਜੀ ਦੇ ਅੰਦਰ ਇਹ ਖਿਆਲ ਹੋ ਗਿਆ ਮੈਂ ਸੰਘਾਰਦਾ ਹਾਂ।
84 ਲੱਖ ਜੋਨ ਉਪਾਈ।
ਹੇ ਅੰਤਰਜਾਮੀ, ਅਸਲ ਤਾਂ 84 ਲੱਖ ਵਾਲੀ ਜਿਹੜੀ ਜੂਨ ਪੈਦਾ ਕੀਤੀ ਹੈ।
ਰਿਜਕ ਦੀਆ ਸਭ ਹੂੰ ਕਉ ਤਦ ਕਾ।
ਤੈਂ ਮਹਾਰਾਜ ਰਿਜਕ ਉਦੋਂ ਦਾ ਤੈ ਪਹਿਲੋਂ ਦੇ ਤੈ ਰਿਜ਼ਕ ਸੰਬਾਹਾ, ਪਿੱਛੋਂ ਤੇ ਤਾਂ ਜੰਤੋ ਪਾਹਾ। ਰੋਜੀ ਪਹਿਲਾਂ ਕਰੀ ਹੈ ਤੇ ਰਿਜਕ ਮਗਰੋਂ ਮਹਾਰਾਜ ਜੀਵ ਸਾਜੇ ਹਨ। ਮਰਦਾਨੇ ਨੂੰ ਕਿਹਾ ਸੀ ਕਿ ਮਹਾਰਾਜ ਜੀ ਕਿ ਸੰਸਾਰ ਦੀ ਪਾਲਣਾ ਕੌਣ ਕਰਦਾ? ਮਹਾਰਾਜ ਨੇ ਕਿਹਾ, ਸੁਣ ਮਰਦਾਨੇ ਲੇਸ ਦਾ ਸਭ ਕੀ ਸੁਧ ਕਰਤਾਰ, ਦੇਹ ਬਣੀ ਪਸ਼ਚਾਤ ਹੈ ਪੂਰਬ ਬਣਾ ਆਹਾਰ। ਪਹਿਲਾਂ ਆਹਾਰ ਬਣਾਇਆ ਹੈ ਤੇ ਫਿਰ ਦੇਹਾਂ ਮਗਰੋਂ ਸਾਜੀਆਂ ਹਨ। ਜਿੱਥੇ ਜਿੱਥੇ ਸੈਲ ਪੱਥਰ ਮੈਂ ਜੰਤੋ ਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ, ਪਹਿਲਾਂ ਕਰਕੇ ਰੱਖਿਆ ਹੋਇਆ ਸਾਰਿਆਂ ਦੀ ਰੋਜੀ ਨੂੰ। ਇਸ ਪ੍ਰਕਾਰ ਅੰਤਰਜਾਮੀ ਫਰਮਾਉਂਦੇ ਹਨ।
ਰਿਜਕ ਦੀਆ ਸਭ ਹੂੰ ਕਉ ਤਦ ਕਾ।
ਉਹ ਸਾਰਿਆਂ ਦੇ ਤਾਈਂ ਮਹਾਰਾਜ ਤਦੋਂ ਦਾ ਜਦੋਂ ਦੀ ਰਚਨਾ ਰਚੀ ਹੈ, ਸਭ ਨੂੰ ਰੋਜੀ ਦੇਣਾ ਕੀਤੀ ਹੈ। ਇਹਨਾਂ ਨੂੰ ਮਾਣ ਫੁਰ ਗਿਆ ਵੀ ਅਸੀਂ ਪਾਲਦੇ ਹਾਂ, ਅਸੀਂ ਸੰਘਾਰਦੇ ਹਾਂ, ਅਸੀਂ ਉਤਪੰਨ ਕਰਦੇ ਹਾਂ। ਕੋਟ ਬ੍ਰਹਮੇ ਜਗ ਸਾਜਣ ਲਾਏ, ਕੋਟ ਮਹੇਸ਼ੋ ਪਾਏ ਸਮਾਏ, ਕੋਟ ਵਿਸ਼ਨ ਕੀਨੇ ਅਵਤਾਰ, ਕੋਟ ਬ੍ਰਹਮੰਡ ਜਾਂ ਕੇ ਧਰਮਸਾਲ, ਐਸੋ ਧਣੀ ਗੋਬਿੰਦ ਹਮਾਰਾ, ਵਰਨ ਸਾਕੋਂ ਗੁਣ ਵਿਸਥਾਰਾ।
ਸੇਵਕ ਕੈ ਭਰਪੂਰ ਜੁਗ ਜੁਗ।
ਹੇ ਮਹਾਰਾਜ, ਸੇਵਕਾਂ ਦੇ ਕਾਰਜ ਲਵਾ ਲਵ ਭਰਪੂਰ ਕਰਦੇ ਹੋ, ਜੁਗਾਂ ਜੁਗਾਂ ਵਿੱਚ ਆਪ ਸੇਵਕਾਂ ਦੀ ਦ੍ਰਿਸ਼ਟੀ 'ਚ ਆਪ ਵਿਆਪਕ ਹੋ ਤੇ ਸਾਰੇ ਭਰੇ ਹੋਏ ਹੋ, ਚੇਤਨ ਸਰੂਪ ਹੋ ਕੇ ਸਾਰੇ ਪੂਰਨ ਵਿਆਪਕ ਹੋ।
ਵਾਹਿਗੁਰੂ ਤੇਰਾ ਸਭ ਸਦਕਾ।
ਐਸਾ ਤੂੰ ਵਾਹਿਗੁਰੂ ਹੈ ਸੱਚੇ ਪਾਤਸ਼ਾਹ, ਤੇਰਾ ਸਾਰਿਆਂ 'ਚ ਸਦਕਾ ਆਸਰਾ ਹੈ, ਸਾਰਿਆਂ 'ਚ ਤੇਰਾ ਭਰੋਸਾ ਹੈ, ਸਾਰੇ ਤੇਥੋਂ ਵਾਰਨੇ ਜਾਂਦੇ ਹਨ।
ਵਾਹ ਵਾਹ ਕਾ ਵੱਡਾ ਤਮਾਸ਼ਾ।
ਵਾਹ ਜੋ ਅਚਰਜ ਰੂਪ ਹੈ, ਵਾਹ ਜੋ ਪ੍ਰੇਰਕ ਰੂਪ ਹੈ, ਉਹਦਾ ਇਹ ਵੱਡਾ ਇਹ ਪੰਜਾਂ ਤੱਤਾਂ ਨੂੰ ਮੇਲ ਕਰਕੇ ਸੱਚੇ ਪਾਤਸ਼ਾਹ ਜੀ ਨੇ ਬੜਾ ਭਾਰੀ ਤਮਾਸ਼ਾ ਜਗਤ ਦਾ ਰਚਨਾ ਕੀਤਾ, ਖੇਲ ਖੇਲਿਆ ਹੈ।
ਆਪੇ ਹਸੈ ਆਪ ਹੀ ਚਿਤਵੈ।
ਅਸਲ ਵਿੱਚ ਆਪ ਹੀ ਮਹਾਰਾਜ ਬ੍ਰਹਮਾ ਆਨੰਦ ਨੂੰ ਪਾ ਕੇ ਜੀਵਨ ਮੁਕਤ ਹੋ ਕੇ ਹੱਸ ਰਿਹਾ ਹੈ ਤੇ ਆਪ ਹੀ ਜਗਿਆਸੂ ਹੋ ਕੇ ਚਿਤਵਣੀ ਚਿਤਵ ਰਿਹਾ ਕਿ ਮੈਨੂੰ ਸਰੂਪ ਦੀ ਸੁਖਿਆਤਤਾ ਹੋਵੇ।
ਆਪ ਹੀ ਚਿਤਵੈ। ਆਪੇ ਚੰਦ ਸੂਰ ਪਰਗਾਸਾ।
ਆਪ ਹੀ ਈਸ਼ਵਰ ਰੂਪ ਹੋ ਕੇ ਚੰਦਰਮਾ ਨੂੰ ਪੈਦਾ ਕੀਤਾ ਹੈ, ਆਪ ਹੀ ਸੂਰਜ ਦਾ ਪ੍ਰਕਾਸ਼ ਕੀਤਾ ਹੈ, ਆਪ ਹੀ ਚੰਦ ਸੂਰਜ ਆਦਿਕਾਂ ਦਾ ਪ੍ਰਕਾਸ਼ਕ ਹੋ ਗਿਆ ਹੈ, ਚੰਦ ਸੂਰਜ ਆਦਿਕਾਂ ਨੂੰ ਰੋਸ਼ਨੀ ਦੇਣ ਵਾਲਾ ਹੈ।
ਆਪੇ ਜਲ ਆਪੇ ਥਲ ਥੰਮਨ।
ਆਪ ਹੀ ਮਹਾਰਾਜ ਚੰਦਰਮਾ ਦੀ ਨਿਆਈਂ ਵਿਰਾਗ ਦਾ ਪ੍ਰਕਾਸ਼ ਕਰਦਾ ਹੈ, ਆਪ ਹੀ ਮਹਾਰਾਜ ਵਿਵੇਕ ਦਾ ਪ੍ਰਕਾਸ਼ ਕਰਦਾ ਹੈ, ਆਪ ਹੀ ਮਹਾਰਾਜ ਚੰਦਰਮਾ ਦੀ ਨਿਆਈਂ ਸਤੋ ਗੁਣ ਵਾਲੇ ਅੰਦਰ ਸਤੋਮੈ ਬਿਰਤੀ ਵਿੱਚ ਪ੍ਰਕਾਸ਼ ਕਰਦਾ ਹੈ, ਆਪ ਹੀ ਮਹਾਰਾਜ ਸੂਰਜ ਦੀ ਨਿਆਈਂ ਅਪਰੋਖ ਗਿਆਨ ਦਾ ਪ੍ਰਕਾਸ਼ ਕਰਦਾ ਹੈ।
ਆਪੇ ਜਲ ਆਪੇ ਥਲ ਥੰਮਨ।
ਆਪ ਹੀ ਮਹਾਰਾਜ ਜਲ ਰੂਪ ਹੈ, ਆਪ ਹੀ ਜਲ ਦਾ ਜਿਹੜਾ ਖੁਸ਼ਕ ਥਾਂ ਹੈ ਥਲ ਰੂਪ ਹੈ, ਆਪ ਹੀ ਜਲ ਨੂੰ ਥੰਮਣ ਵਾਲਾ ਹੈ, ਆਪ ਹੀ ਥਲ ਧਰਤੀ ਨੂੰ ਥੰਮਣ ਵਾਲਾ ਹੈ ਆਪਦੇ ਆਸਰੇ।
ਆਪੇ ਕੀਆ ਘਟ ਘਟ ਬਾਸਾ।
ਆਪ ਹੀ ਮਹਾਰਾਜ ਸਾਰਿਆਂ 84 ਲੱਖ ਜੂਨ ਦੇ ਘਟਾਂ ਘਟਾਂ 'ਚ ਚਾਰ ਖਾਣੀਆਂ ਦੇ ਆਪ ਜੀ ਨੇ ਬਸਣਾ ਕੀਤਾ ਹੈ। ਆਪੇ ਜਲ ਪ੍ਰੇਮ ਰੂਪ ਹੈ, ਦਰਵੀ ਭੂਤ ਹੈ, ਆਪ ਹੀ ਥਲ ਖੁਸ਼ਕ ਜਿਹੜੇ ਹਨ ਪੁਰਖ ਥਲ ਬਖਈਆਂ ਪੁਰਖਾਂ ਦੀ ਨਿਆਈ ਪਦਾਰਥਾਂ ਦੀ ਇੱਛਾ ਵਾਲੇ ਕਿ ਇੰਨੇ ਪੁੰਨਦਾਨ ਕੀਤੇ ਉਸਦਾ ਫਲ ਭੋਗ ਲਿਆ ਹੈ, ਹੁਣ ਅੱਗੇ ਨੂੰ ਕਰਾਂਗੇ ਤਾਂ ਭੋਗਾਂਗੇ। ਇਉਂ ਥਲ ਸਥਾਨ ਉਹ ਹੈ ਅਤੇ ਦੋਹਾਂ ਨੂੰ ਥੰਮਣ ਵਾਲਾ, ਪ੍ਰੇਮ ਵਾਲਿਆਂ ਨੂੰ ਵੀ, ਉੱਤਮ ਅਧਿਕਾਰੀਆਂ ਨੂੰ ਵੀ, ਥਲ ਕਨਿਸ਼ਟ ਅਧਿਕਾਰੀਆਂ ਨੂੰ ਵੀ ਥੰਮਣ ਵਾਲਾ ਆਪ ਹੈ, ਇਸ ਰੱਖਣ ਵਾਲਾ
ਆਪੇ ਕੀਆ ਘਟ ਘਟ ਬਾਸਾ।
ਆਪ ਹੀ ਮਹਾਰਾਜ ਜੀ ਜੀਵਨ ਮੁਕਤਾਂ ਨੂੰ ਇਹ ਪ੍ਰਕਾਸ਼ ਕਰਦਾ, ਘਟਾਂ ਘਟਾਂ 'ਚ ਆਪ ਨੂੰ ਵਸਣਾ ਕੀਤਾ ਹੈ ਜੋਤੀ ਸਰੂਪ ਹੋ ਕੇ।
ਆਪੇ ਨਰ ਆਪੇ ਫੁਨ ਨਾਰੀ।
ਆਪ ਹੀ ਮਹਾਰਾਜ ਮਨੁੱਖ ਰੂਪ ਹੈ, ਆਪ ਹੀ ਇਸਤਰੀ ਰੂਪ ਹੈ ਤੂੰ।
ਆਪੇ ਸਾਰ ਆਪ ਹੀ ਪਾਸਾ।
ਆਪ ਹੀ ਮਹਾਰਾਜ ਸਾਰ ਨਰ ਦਾ ਰੂਪ ਹੈ, ਆਪ ਹੀ ਪਾਸਾ ਰੂਪ ਹੈ। ਆਪੇ ਨਰ, ਆਪ ਹੀ ਨਰ ਗਿਆਨਵਾਨ ਹੈ, ਆਪ ਹੀ ਨਾਰੀ ਜਿਗਿਆਸੂ ਰੂਪ ਹੈ।
ਆਪੇ ਸਾਰ ਆਪ ਹੀ ਪਾਸਾ।
ਆਪ ਹੀ ਮਹਾਰਾਜ ਉਤੋਂ ਮੱਧਮ ਕਨਿਸ਼ਟ ਅਧੋਂ ਇਹ ਨਰਦਾ ਹੈ ਤੇ ਆਪ ਹੀ ਤਿੰਨਾਂ ਗੁਣਾਂ ਦਾ ਪਾਸਾ ਰੂਪ ਬਣ ਰਿਹਾ ਹੈ ਤੂੰ। ਆਪੇ ਨਰ, ਆਪ ਹੀ ਈਸ਼ਰ ਰੂਪ ਨਰ ਹੈ, ਆਪ ਹੀ ਮਾਇਆ ਰੂਪੀ ਨਾਰੀ ਹੈ, ਆਪੇ ਸਾਰ ਆਪ ਹੀ ਪਾਸਾ, ਆਪ ਹੀ ਮਹਾਰਾਜ ਜੀ ਚਾਰ ਖਾਣੀਆਂ ਰੂਪ ਸਾਰ ਨਰਦਾ ਹੈ ਤੇ ਆਪ ਹੀ ਪਾਸਾ ਹੈ ਭੂਤ ਵਿਖਤ ਵਰਤਮਾਨ ਕਾਲ ਰੂਪ ਹੋ ਕੇ। ਆਪੇ ਨਰ ਆਪੇ ਹੁਣ ਨਾਰੀ, ਆਪ ਹੀ ਨਰ ਨਿਯਮਤਾ ਰੂਪ ਹੈ ਤੇ ਆਪ ਹੀ ਨਾਰੀ ਪ੍ਰਕਿਰਤੀ ਰੂਪ ਹੈ ਤੇ ਆਪੇ ਸਾਰ ਆਪ ਹੀ ਪਾਸਾ, ਆਪ ਹੀ ਮਹਾਰਾਜ ਜੀਵਾਂ ਰੂਪੀ ਨਰਦਾ ਹੈ ਤੇ ਆਪ ਹੀ ਇਸ ਪ੍ਰਕਾਰ ਆਪ ਹੀ ਪਾਸਾ, ਆਪ ਹੀ ਸੱਚੇ ਪਾਤਸ਼ਾਹ ਉੱਤਮ, ਆਪ ਹੀ ਪਾਸੇ ਦੀ ਨਿਆਈ ਹੋ, ਆਪ ਭੂਤ ਵਿਖਤ ਵਰਤਮਾਨ ਕਾਲ ਰੂਪ ਪਾਸਾ ਬਣੇ ਹੋਏ ਹੋ।
ਗੁਰਮੁਖ ਸੰਗਤ ਸਭੈ ਵਿਚਾਰਹੁ।
ਹੇ ਗੁਰਮੁਖਾਂ ਦੀ ਸੰਗਤ, ਸਾਰੇ ਵਿਚਾਰ ਕਰੋ ਆਪ।
ਵਾਹੋ ਵਾਹੋ ਕਾ ਵੱਡਾ ਤਮਾਸਾ।
ਵੇਖ ਲੋ, ਵਾਹ ਜੋ ਅਚਰਜ ਰੂਪ ਹੈ, ਵਾਹ ਧੰਨਵਾਦ ਹੈ, ਉਹਦੇ ਬੜਾ ਤਮਾਸ਼ਾ ਖੇਲ ਕੀਤਾ ਹੋਇਆ ਹੈ ਜਗਤ।
ਕੀਆ ਖੇਲ ਵੱਡ ਮੇਲ ਤਮਾਸਾ।
ਹੇ ਸੱਚੇ ਪਾਤਸ਼ਾਹ, ਵੱਡੇ ਤੱਤ ਜਿਹੜੇ ਆ ਪੰਜਾਂ ਨੂੰ ਮੇਲ ਕੇ ਇਹ ਸੱਚੇ ਪਾਤਸ਼ਾਹ ਇੱਕ ਤਮਾਸ਼ਾ ਜਗਤ ਨੇ ਕੀਤਾ ਹੈ। ਇਹ ਬੜਾ ਭਾਰੀ ਤੇਰਾ ਖੇਲ ਹੈ ਸੰਸਾਰ ਦੇ ਰਚਣ ਦਾ। 25 ਪ੍ਰਕਿਰਤੀਆਂ ਕਰਕੇ ਅੱਗੇ ਸਰੀਰ ਬਣਾਤੇ ਹਨ।
ਵਾਹਿਗੁਰੂ ਤੇਰੀ ਸਭ ਰਚਨਾ।
ਇੱਥੇ 13ਵੇਂ ਵਾਰ ਵਾਹਿਗੁਰੂ ਹਾਹੇ ਦੀ ਸਿਹਾਰੀ ਨਾਲ ਕਹਿੰਦੇ ਹਨ, ਹੇ ਵਾਹਿਗੁਰੂ ਤੇਰੀ ਆਪ ਕੀ ਹੀ ਸਾਰੀ ਰਚਨਾ ਹੈ ਜਿਤਨੀ ਹੈ ਸੂਖਮ ਸਥੂਲ।
ਤੂੰ ਜਲ ਥਲ ਗਗਨ ਪਇਆਲ ਪੂਰ ਰਹਿਆ।
ਹੇ ਮਹਾਰਾਜ, ਜਲਾਂ ਦੇ ਥਾਂ ਵਿੱਚ ਹੀ 42 ਲੱਖ ਜੀ ਜਲ ਮੈਂ ਹੋਤੇ ਅਤੇ ਥਲਾਂ 'ਚ ਖੁਸ਼ਕੀ ਥਾਂ ਵਿੱਚ ਵੀ, ਪਿਆਲ ਪਤਾਲ ਆਦਿਕਾਂ 'ਚ ਵੀ, ਆਕਾਸ਼ ਆਦਿਕਾਂ 'ਚ ਵੀ, ਸਵਰਗ ਆਦਿਕਾਂ 'ਚ ਵੀ, ਬ੍ਰਹਮ ਲੋਕ ਆਦਿਕਾਂ 'ਚ ਵੀ ਸਾਰੇ ਤੁਸੀਂ ਪੂਰਨ ਹੋ ਰਹੇ ਹੋ।
ਅੰਮ੍ਰਿਤ ਤੇ ਮੀਠੇ ਜਾ ਕੇ ਬਚਨਾ।
ਹੇ ਮਹਾਰਾਜ, ਸਤਨਾਮ ਰੂਪ ਜੋ ਬਚਨ ਸੁਰਤੀ ਸਿਮਰਤੀ ਮਮਈ ਆਗਿਆ ਰੂਪ, ਇਹ ਅੰਮ੍ਰਿਤ ਦੇਵਤਿਆਂ ਦੇ ਨਾਲੋਂ ਮਿੱਠੇ ਬਚਨ ਹਨ ਆਪਕੇ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ।
ਮਨ ਹੈ ਬ੍ਰਹਮਾਦਿਕ ਰੁਦਰਾਦਿਕ।
ਆਪ ਨੂੰ ਮਹਾਰਾਜ ਮੰਨਦੇ ਆ ਬ੍ਰਹਮਾ ਤੋਂ ਆਦ ਲੈ ਕੇ ਬਾਲ ਖਿਲ ਆਦਿਕ, ਸਨਕ ਸਨੰਦਨ ਸਨਾਤਨ ਸੰਤ ਕੁਮਾਰ ਨਾਰਦ ਆਦਿਕ ਤੁੰਬਰ ਆਦਿਕ ਆਪ ਨੂੰ ਮੰਨਦੇ ਹਨ ਸਾਰੇ।
ਰੁਦਰਾਦਿਕ
ਰੁਦਰ ਸ਼ਿਵ ਜੀ 11 ਰੁਦਰ ਹਨਗੇ ਅਤੇ ਸ਼ਿਵ ਜੀ ਆਦਿਕ, ਉਹਦੇ ਗਾਹਾਂ ਗਣੇਸ਼, ਸ਼ਾਮ ਕਾਰਤਿਕ ਆਦਿਕ, ਟੌਣਾ ਸ਼ਾਉਣਾ ਗਣ ਆਦਿਕ ਸਭ ਮੰਨਦੇ ਆ ਆਪ ਨੂੰ।
ਕਾਲ ਕਾ ਕਾਲ ਨਿਰੰਜਨ ਜਚਨਾ।
ਹੇ ਸੱਚੇ ਪਾਤਸ਼ਾਹ।
ਕਾ ਕਾਲ ਨਿਰੰਜਨ ਜਚਨਾ।
ਹੇ ਮਹਾਰਾਜ, ਆਪ ਕਾਲ ਦਾ ਵੀ ਕਾਲ ਕਰਨ ਵਾਲੇ ਹੋ, ਨਿਰੰਜਨ ਸੁਧ ਸਰੂਪ ਹੋ। ਜਚਨਾ ਆਪਦੇ ਸਾਰੇ ਜਾਚਕ ਹਨ ਸੱਚੇ ਪਾਤਸ਼ਾਹ। ਜਚਨਾ ਸਾਰੇ ਚੱਜ ਹਨ, ਆਪਦੇ ਢੰਗ ਹਨ, ਆਪਦੇ ਚੋਜ ਹਨ, ਕੌਤਕ ਹਨ। ਜਚਨਾ ਸਾਰੇ ਮੰਗਤੇ ਜਾਚਕ ਹਨ ਆਪ ਦੇ।
ਗੁਰ ਪ੍ਰਸਾਦ ਪਾਈਐ।
ਜਚਨਾ ਸਾਰੇ ਆਪਦੇ ਹਾੜੇ ਹੋਏ ਹਨ।
ਗੁਰ ਪ੍ਰਸਾਦ ਪਾਈਐ ਪਰਮਾਰਥ।
ਸਤਿਗੁਰਾਂ ਦੀ ਕਿਰਪਾ ਕਰਕੇ ਇਹ ਪਰਮਰਥ ਸਿਧਾਂਤ ਰੂਪ ਤੇਰੇ ਸਰੂਪ ਨੂੰ ਪਾਈਦਾ ਹੈ।
ਸਤ ਸੰਗਤ ਸੇਤੀ ਮਨ ਖਚਨਾ।
ਜਿਨ੍ਹਾਂ ਦਾ ਮਨ ਮਹਾਰਾਜ ਸਤਸੰਗ ਵਿੱਚ ਮਨ ਖਚਿਆ ਜਾਂਦਾ, ਜੜਿਆ ਜਾਂਦਾ ਹੈ, ਜਿਵੇਂ ਹੀਰਾ ਸੋਨੇ ਦੇ ਗਹਿਣੇ 'ਚ ਜੜਿਆ ਜਾਂਦਾ, ਖਚਤ ਹੁੰਦਾ ਹੈ, ਐ ਸਤਸੰਗਤ ਤਾਂ ਭੂਖਣ ਦੀ ਨਿਆਈਂ ਹੈ। ਜਿਹਦਾ ਮਨ ਹੀਰੇ ਦੀ ਨਿਆਈਂ ਵੀ ਜੜਿਆ ਜਾਂਦਾ, ਧੰਨ ਹਨ ਉਹ।
ਕੀਆ ਖੇਲ ਵੱਡ ਮੇਲ ਤਮਾਸਾ।
ਕੀਤਾ ਹੈ ਇਹ ਖੇਲ ਸੱਚੇ ਪਾਤਸ਼ਾਹ, ਪੰਜਾਂ ਤੱਤਾਂ ਨੂੰ ਮਿਲਾ ਕਰਕੇ ਬੜਾ ਤਮਾਸ਼ਾ ਰੂਪ, ਚਾਰ ਖਾਣੀਆਂ ਰੂਪ, ਚੌਹਾਂ ਯੁੱਗਾਂ ਰੂਪ।
ਵਾਹਿਗੁਰੂ ਤੇਰੀ ਸਭ ਰਚਨਾ।
ਇੱਥੇ ਫਿਰ ਮੁਕਤੇ ਨਾਲ ਉਚਾਰਿਆ, ਇਉਂ ਸਿਹਾਰੀ ਨਾਲ, ਹੋੜੇ ਔਂਕੜ ਨਾਲ ਤੇ ਮੁਕਤਿਆਂ ਨਾਲ ਤਿੰਨਾਂ ਦਾ ਰੂਪ ਇੱਕ ਬਣਾਇਆ ਮਹਾਰਾਜ ਜੀ ਨੇ। ਸੰਸਾ ਨਾ ਕੋਈ ਗੁਰਸਿੱਖੋ ਕਿਤੇ ਰੱਖਿਓ ਇਹ, ਪਰ ਮੰਤਰ ਦੇ ਵਿੱਚ ਸਿਹਾਰੀ ਨਾਲ ਵਾਹਿਗੁਰੂ ਦੇ ਦਿੱਤਾ। 13 ਵਾਰੀ ਇਹ ਉਚਾਰਿਆ ਹੈ, ਹੇ ਵਾਹਿਗੁਰੂ, ਇਹ ਸਭ ਤੇਰੀ ਰਚਨਾ ਕੌਤਕ ਹੈ।